ਚੰਡੀਗੜ੍ਹ ਮੋਹਾਲੀ ਦੇ ਵਿੱਚ ਖੜੇ ਆ ਔਰ ਪੁੱਡਾ ਭਵਨ ਦੇ ਸਾਹਮਣੇ ਖੜੇ ਆ ਔਰ ਮੇਰੀ ਦੂਸਰੀ ਤਰਫ ਇੱਕ ਰੋਡ ਚੱਲ ਰਿਹਾ, ਵੱਡਾ ਰੋਡ ਚੱਲ ਰਿਹਾ ਔਰ ਇੱਕ ਮਾਲ ਹੈ ਸਾਹਮਣੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਮਾਲ ਦੀਆਂ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾਣ। ਔਰ ਮੋਹਾਲੀ ਚੰਡੀਗੜ੍ਹ ਸਰਕਾਰ ਦੀਆਂ ਜਾਂ ਚੰਡੀਗੜ੍ਹ ਪ੍ਰਸ਼ਾਸਨ ਦੀਆਂ ਜੋ ਕੰਮ ਕਰਨ ਦੇ ਤਰੀਕੇ ਆ, ਤੁਹਾਨੂੰ ਉਹ ਦੱਸ ਦਈਏ ਕਿ ਕਿਵੇਂ ਸਕਸੈਸ ਹੈ। ਤਾਂ ਦੂਸਰੀ ਤਰਫ ਤੁਹਾਡੇ ਧਿਆਨ ਚ ਲਿਆ ਦਈਏ ਕਿ ਇੱਕ ਇੱਥੇ ਤਾਰ ਪਾਈ ਜਾ ਰਹੀ ਆ। ਜਿਵੇਂ ਰੋਡ ਬਣਿਆ ਤਾਂ ਰੋਡ ਦੇ ਨਾਲ ਇੱਕ ਪਾਈਪਲਾਈਨ ਪੈਂਦੀ ਆ, ਤਾਂ ਇੱਕ ਕੇਬਲ ਪੈਂਦੀ ਆ। ਉਹਦੇ ਬਾਰੇ ਦੱਸ ਦਈਏ ਕਿ ਜਦੋਂ ਕੇਬਲ ਪਾਈ ਜਾਂਦੀ ਆ ਤਾਂ ਫਿਰ ਆਮ ਤੁਸੀਂ ਪੰਜਾਬ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਵੇਖਿਆ ਹੋਵੇਗਾ ਕਿ ਇੱਕ ਅਣਜਾਣ ਤਰੀਕੇ ਨਾਲ ਪਾਈਪਾਂ ਪਾਈਆਂ ਜਾਂਦੀਆਂ, ਤਾਰਾਂ ਅਣਜਾਣ ਤਰੀਕੇ ਨਾਲ ਲਗਾਈਆਂ ਜਾਂਦੀਆਂ, ਫਿਰ ਉਹਨਾਂ ਨੂੰ ਪੱਟਿਆ ਜਾਂਦਾ। ਔਰ ਇੱਥੇ ਦੱਸ ਦਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉੱਤੇ ਆ ਕੇ, ਆ ਪੁੱਡਾ ਭਵਨ ਦੇ ਸਾਹਮਣੇ ਅਸੀਂ ਖੜੇ ਆ ਕਿ ਆਹ ਜੋ ਖਾਲ ਹੈ ਜੋ ਕਵਰ ਕੀਤਾ ਗਿਆ, ਆਹ ਖਾਲ ਤੁਸੀਂ ਵੇਖ ਰਹੇ ਹੋ, ਇਹ ਖਾਲ ਪਾਣੀ ਦਾ ਨਹੀਂ, ਇਸ ਦੇ ਵਿੱਚ ਤਾਰਾਂ ਬਿਜਲੀ ਦੇ ਕਨੈਕਸ਼ਨ ਹੈ ਔਰ ਹੋਰ ਬਹੁਤ ਸਾਰੇ ਜੋ ਬਿਜਲੀ ਦੇ ਨਾਲ ਕੰਟੈਕਟ ਹੁੰਦੇ ਨੇ ਉਹ ਇੰਪਲੀਮੈਂਟ ਸਭ ਇਸ ਦੇ ਅੰਦਰ ਦੀ ਜਾਣਗੇ। ਔਰ ਜਿੱਥੇ ਕਾਰੀਗਰ ਲੱਗੇ ਨੇ ਉੱਥੇ ਇੱਕ ਸਾਹਮਣੇ ਜਾ ਕੇ ਬੂਟਾ ਆਉਂਦਾ, ਇੱਕ ਪੇੜ ਆਉਂਦਾ, ਵੱਡਾ ਬੂਟਾ ਆਉਂਦਾ, ਤਾਂ ਉਸ ਬੂਟੇ ਦੇ ਉੱਤੇ ਆ ਕੇ ਥੋੜਾ ਡਿੰਗ ਪਾਇਆ ਜਾ ਰਿਹਾ, ਕਿਉਂਕਿ ਵਾਤਾਵਰਣ ਨੂੰ ਵੇਖਦੇ ਹੋਏ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਔਰ ਇੱਥੇ ਇਹ ਚੀਜ਼ ਨੂੰ ਵੇਖਿਆ ਜਾਂਦਾ ਵੀ ਕੋਈ ਵੀ ਕੰਮ ਜਿਹੜਾ ਅਣਗਹਿਲੀ ਨਾ ਕੀਤੀ ਜਾਵੇ, ਤਾਂ ਉਹ ਬੂਟੇ ਨੂੰ ਵੀ ਬਚਾਇਆ ਜਾ ਰਿਹਾ। ਔਰ ਤਾਰਾਂ ਪਾਉਣ ਵਾਸਤੇ ਸਪੈਸ਼ਲ ਇੱਕ ਖਾਲ ਜਿਹੜਾ ਉਹ ਬਣਾਇਆ ਗਿਆ ਔਰ ਖਾਲ ਜਿਹੜਾ ਅੱਗੋਂ ਫਿਰ ਇਸ ਤਰ੍ਹਾਂ ਜੁਆਇੰਟ ਆਏਗਾ। ਔਰ ਜੋ ਰੋਡ ਮੇਰੇ ਪਿੱਛੇ ਚੱਲ ਰਿਹਾ, ਲੰਬੇ ਸਮੇਂ ਤੋਂ ਇਹ ਪ੍ਰੋਜੈਕਟ ਚੱਲ ਰਿਹਾ ਸੀ, ਰੋਡ ਦੀ ਚੜਾਈ ਹੋ ਰਹੀ ਸੀ ਔਰ ਇਸ ਪਾਈਪਲਾਈਨ ਜਿਹੜੀ ਪਾਈਪ ਹੈ ਇਹ ਸਿਰਫ ਕੇਬਲ ਵਾਸਤੇ ਆ, ਬਿਜਲੀ ਦੀਆਂ ਤਾਰਾਂ ਵਾਸਤੇ ਆ, ਕੇਬਲਾਂ ਵਾਸਤੇ ਆ ਔਰ ਬਹੁਤ ਵਧੀਆ। ਔਰ ਦੱਸ ਦਈਏ ਕਿ ਜੇ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਜੈਕਟ ਬਣ ਜਾਣ ਕਿ ਕੇਬਲਾਂ ਵੀ ਸੋਚ ਕੇ ਪਾਈਆਂ ਜਾਣ, ਪਾਈਪਾਂ ਵੀ ਸੋਚ ਕੇ ਪਾਈਆਂ ਜਾਣ, ਤਾਂ ਰੁੱਖ ਵੀ ਸੋਚ ਕੇ ਲਗਾਏ ਜਾਣ ਕਿ ਰੁੱਖ ਕਿੱਥੇ, ਕਿਹੜਾ ਰੁੱਖ ਕਦੋਂ ਕੋਈ ਅੜਚਣ ਨਾ ਬਣ ਜਾਵੇ। ਤਾਂ ਇਸ ਦੱਸ ਦਈਏ ਕਿ ਅਸੀਂ ਇਸ ਵੇਲੇ ਮੋਹਾਲੀ ਦੇ ਵਿੱਚ ਖੜੇ ਆ ਔਰ ਇਹ ਮੋਹਾਲੀ ਦੀਆਂ ਤਸਵੀਰਾਂ ਔਰ ਹੋਰ ਵੀ ਤੁਹਾਨੂੰ ਮੋਹਾਲੀ ਦੇ, ਚੰਡੀਗੜ੍ਹ ਦੇ ਪੂਰੇ ਵਧੀਆ ਵਧੀਆ ਤਰੀਕੇ ਨਾਲ ਹੋਰ ਇਹ ਕੰਮਾਂ ਬਾਰੇ ਚਾਨਣਾ ਪਾਵਾਂਗੇ ਔਰ ਬਹੁਤ ਸਾਰੇ ਕੰਮ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਦੱਸਾਂਗੇ। ਔਰ ਲਗਭਗ ਇੱਕ ਦੋ ਮਹੀਨੇ ਦਾ ਟੂਰ ਰਹੇਗਾ, ਹਰ ਤਸਵੀਰ ਤੁਹਾਡੇ ਸਾਹਮਣੇ ਰਹੇਗੀ ਕਿ ਮੋਹਾਲੀ ਦੇ ਵਿੱਚ ਕਿਵੇਂ ਜੇ ਪ੍ਰੋਜੈਕਟ ਚੱਲ ਰਹੇ ਆ, ਨਵੇਂ ਪ੍ਰੋਜੈਕਟ ਕਿਹੜੇ ਆ, ਪੁਰਾਣੇ ਕਿਹੜੇ ਚੱਲ ਰਹੇ ਸੀ ਔਰ ਪੂਰੀਆਂ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।